ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇਨਸਾਨ ਨੇ ਟੈਕਨੋਲੋਜੀ 'ਚ ਕਿੰਨੀ ਤਰੱਕੀ ਕਰ ਲਈ ਹੈ। ਲੋਕ ਘਰ ਬੈਠ ਕੇ ਲੱਖਾਂ ਰੁਪਏ ਦੀ ਕਮਾਈ ਕਰ ਰਹੇ ਹਨ, ਜੋ ਸੁਣਨ ਨੂੰ ਤਾਂ ਹਾਸੋਹੀਣਾ ਲੱਗਦਾ ਹੈ, ਪਰ ਸੱਚਮੁੱਚ ਲੋਕ ਆਰਟੀਫੀਸ਼ੀਅਲ ਇੰਟੈਲੀਜੈਂਸ, ਜਿਸ ਨੂੰ AI ਵੀ ਕਿਹਾ ਜਾਂਦਾ ਹੈ, ਦੀ ਵਰਤੋਂ ਕਰਕੇ ਆਪਣੀ ਗਰੀਬੀ ਨੂੰ ਲੱਤ ਮਾਰ ਰਹੇ ਹਨ। ਐਵੇਂ ਹੀ ਦਿੱਲੀ ਦੀ ਰਹਿਣ ਵਾਲੀ ਇੱਕ ਲੜਕੀ ਨੇ ਕਮਾਲ ਕਰ ਦਿੱਤੀ ਹੈ। ਬੈਂਕ 'ਚ ਨੌਕਰੀ ਕਰਨ ਵਾਲੀ ਇਹ ਲੜਕੀ ਅੱਜ ਕਰੋੜਾਂ ਰੁਪਏ ਦੀ ਮਾਲਕ ਬਣ ਗਈ ਹੈ ਅਤੇ ਇਹ ਲੜਕੀ ਹੁਣ ਲੋਕਾਂ ਨੂੰ ਉਹ ਤਰੀਕੇ ਦੱਸ ਰਹੀ ਹੈ ਜਿਸ ਨਾਲ ਆਮ ਲੋਕ ਵੀ ਹੁਣ ਲੱਖਾਂ ਰੁਪਏ ਕਮਾ ਸਕਦੇ ਨੇ ਤੇ ਆਪਣੀ ਗਰੀਬੀ ਵਰਗੀ ਦਸ਼ਾ ਤੋਂ ਨਿਜਾਤ ਪਾ ਸਕਦੇ ਨੇ। ਆਓ ਵੇਖਦੇ ਹਾਂ ਪੂਰੀ ਰਿਪੋਰਟ। ਆਰਟੀਫੀਸ਼ੀਅਲ ਇੰਟੈਲੀਜੈਂਸ ਆਮ ਲੋਕਾਂ ਨੂੰ ਅਮੀਰ ਬਣਨ ਦੇ ਬਹੁਤ ਮੌਕੇ ਪ੍ਰਦਾਨ ਕਰਦੀ ਹੈ, ਪਰ ਕੀ ਤੁਸੀਂ ਇਸ ਲਈ ਤਿਆਰ ਹੋ? ਨਵੀਂ ਦਿੱਲੀ ਵਿੱਚ ਪੈਦਾ ਹੋਈ ਰੇਨੂ ਭਟਨਾਗਰ ਨੇ ਸਿਰਫ ਇੱਕ ਸਾਲ ਵਿੱਚ ਦੋ ਘਰ, ਇੱਕ ਬੈਂਟਲੇ, ਇੱਕ ਫਰਾਰੀ ਖਰੀਦਣ ਅਤੇ 16 ਦੇਸ਼ਾਂ ਦਾ ਦੌਰਾ ਕਰਨ ਵਿੱਚ ਕਾਮਯਾਬ ਰਹੀ। ਪਹਿਲਾਂ ਉਹ ਇੱਕ ਭਾਰਤੀ ਬੈਂਕ ਵਿੱਚ ਘੱਟੋ ਘੱਟ ਤਨਖਾਹ ਤੇ ਕੰਮ ਕਰਦੀ ਸੀ, ਤਾਂ ਫਿਰ ਉਸਨੇ ਇੱਕ ਸਾਲ ਵਿੱਚ ਇੰਨਾ ਪੈਸਾ ਕਿਵੇਂ ਕਮਾ ਲਿਆ? ਸੋ ਆਓ ਤੁਹਾਨੂੰ ਦੱਸਦੇ ਹਾਂ ਰੇਨੂ ਭਟਨਾਗਰ ਦੀ ਪੂਰੀ ਕਹਾਣੀ। 4 ਸਾਲ ਪਹਿਲਾਂ ਰੇਨੂ ਭਟਨਾਗਰ ਇੱਕ ਬੈਂਕ ਦੀ ਸ਼ਾਖਾ ਵਿੱਚ ਇੱਕ ਗਾਹਕ ਸਲਾਹਕਾਰ ਵਜੋਂ ਕੰਮ ਕਰਦੀ ਸੀ। ਬੈਂਕਿੰਗ ਵਿੱਚ ਫਾਈਨਾਂਸ ਅਤੇ ਉਸ ਦੀ ਪੜ੍ਹਾਈ ਹੋਣ ਦੇ ਕਰਕੇ ਉਸਨੇ ਸੋਚਿਆ ਵੀ ਬੈਂਕ ਵਿੱਚ ਕੰਮ ਕਰਨ ਨਾਲ ਉਸਦੇ ਸਾਰੇ ਸੁਪਨੇ ਪੂਰੇ ਹੋ ਜਾਣਗੇ, ਉਸ ਨੂੰ ਪੈਸਾ ਕਮਾਉਣ ਅਤੇ ਕਰੀਅਰ ਬਣਾਉਣ ਲਈ ਵਧੀਆ ਮੌਕੇ ਮਿਲਣਗੇ। ਪਰ ਬੈਂਕ ਵਿੱਚ ਸਭ ਤੋਂ ਘੱਟ ਤਨਖਾਹ ਦੇ ਨਾਲ ਰੇਨੂ ਨੇ ਸ਼ੁਰੂਆਤ ਕੀਤੀ। ਬਦਕਿਸਮਤੀ ਨਾਲ 4 ਸਾਲ ਲਈ ਵੱਧ ਤੋਂ ਵੱਧ ਜ਼ਿੰਮੇਵਾਰੀਆਂ ਹੋਣ ਕਰਕੇ ਉਸ ਨੂੰ ਇੱਕ ਵੀ ਵਾਧਾ ਜਾਂ ਤਰੱਕੀ ਦਾ ਮੌਕਾ ਨਹੀਂ ਮਿਲਿਆ। ਰੇਨੂ ਲਗਭਗ ਡਿਪਰੈਸ਼ਨ ਵਿੱਚ ਜਾਣ ਲੱਗੀ, ਕਿਉਂਕਿ ਉਸ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਸ਼ਾਇਦ ਉਸ ਨੂੰ ਇਹ ਨੌਕਰੀ ਬਦਲਣੀ ਪਵੇਗੀ ਤਾਂ ਜੋ ਉਹ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਲੈ ਕੇ ਆ ਸਕੇ। ਰੇਨੂ ਨੂੰ ਬਹੁਤ ਕੰਮ ਦੀ ਲੋੜ ਸੀ, ਕਿਉਂਕਿ ਉਸ ਕੋਲ ਇੱਕ ਬੈੱਡਰੂਮ ਵਾਲਾ ਛੋਟਾ ਜਿਹਾ ਅਪਾਰਟਮੈਂਟ ਸੀ ਜੋ ਵੀ ਕਰਜ਼ੇ ਤੇ ਲਿਆ ਹੋਇਆ ਸੀ ਤੇ ਉਸ ਦੀ ਅੱਧੀ ਤਨਖਾਹ ਉਸ ਦੀ ਕਿਸ਼ਤ ਵਿੱਚ ਲੰਘ ਜਾਂਦੀ ਸੀ। ਉਹ ਇਕੱਲੀ ਰਹਿੰਦੀ ਸੀ, ਇਸ ਲਈ ਉਹ ਕਿਸੇ ਦੀ ਮਦਦ ਤੇ ਭਰੋਸਾ ਨਹੀਂ ਕਰ ਸਕਦੀ ਸੀ। ਇਸ ਤੋਂ ਇਲਾਵਾ ਵਧਦੀ ਮਹਿੰਗਾਈ ਉਸ ਲਈ ਮਹੀਨੇ ਦੇ ਅੰਤ ਨੂੰ ਪੂਰਾ ਕਰਨ ਵਿੱਚ ਮੁਸ਼ਕਲ ਬਣਾ ਦਿੱਤਾ। ਰੇਨੂ ਦੀ ਤਨਖਾਹ ਦੇ ਉਲਟ ਲੋਨ ਅਤੇ ਸਟੋਨ ਦੀਆਂ ਕੀਮਤਾਂ ਵੱਧ ਰਹੀਆਂ ਸਨ। ਇੱਕ ਦਿਨ ਉਹ ਰੋਜ਼ਾਨਾ ਦੀ ਤਰ੍ਹਾਂ ਬੈਂਕ ਵਿੱਚ ਆਪਣਾ ਕੰਮ ਕਰ ਰਹੀ ਸੀ ਅਤੇ ਇੱਕ ਗਾਹਕ ਜੋ ਪਹਿਲਾਂ ਵੀ ਬੈਂਕ 'ਚ ਆਉਂਦਾ ਰਹਿੰਦਾ ਸੀ, ਆਪਣੇ ਬੈਂਕ ਲੋਨ ਨੂੰ ਬੰਦ ਕਰਵਾਉਣ ਲਈ ਆਇਆ, ਕਿਉਂਕਿ ਉਸਦੇ ਦੱਸਣ ਮੁਤਾਬਕ ਉਹ ਲੰਮੀ ਛੁੱਟੀ ਤੇ ਵਿਦੇਸ਼ ਘੁੰਮਣ ਜਾ ਰਿਹਾ ਸੀ। ਰੇਨੂ ਨੇ ਜਦੋਂ ਉਸਦਾ ਖਾਤਾ ਦੇਖਿਆ ਤਾਂ ਉਹ ਹੈਰਾਨ ਰਹਿ ਗਈ ਅਤੇ ਅਚਾਨਕ ਉਸ ਕੋਲ ਇੰਨੇ ਪੈਸੇ ਕਿਵੇਂ ਆ ਗਏ। ਰੇਨੂ ਨੇ ਉਸ ਗਾਹਕ ਤੋਂ ਇਹਨਾਂ ਪੈਸਿਆਂ ਬਾਰੇ ਪੁੱਛਣ ਦਾ ਸੋਚ ਲਿਆ, ਪਰ ਜਦੋਂ ਰੇਨੂ ਨੇ ਉਸਦੇ ਖਾਤੇ ਨੂੰ ਦੇਖਿਆ ਤਾਂ ਗ੍ਰਾਹਕ ਨੇ ਆਪਣੇ AI account ਤੋਂ ਮੋਟੀ ਰਕਮ ਆਪਣੇ ਖਾਤੇ ਵਿੱਚ ਟ੍ਰਾਂਸਫਰ ਕੀਤੀ ਸੀ। ਰੇਨੂ ਨੇ ਬਿਨਾਂ ਕੁਝ ਸੋਚੇ ਸਮਝੇ ਪੁੱਛ ਲਿਆ ਕਿ ਇਹ AI trader ਕੀ ਹੈ ਜਿਸ ਤੋਂ ਤੁਸੀਂ ਇੰਨੇ ਪੈਸੇ ਕਮਾਏ ਹਨ? ਜਿਸ ਵਿੱਚ ਗ੍ਰਾਹਕ ਨੇ ਦੱਸਿਆ ਕਿ ਇਹ ਇੱਕ ਇੰਟਰਨੈਟ ਬਰਾਊਜ਼ਰ ਹੈ ਜਿਸ ਨੂੰ ਉਸਨੇ ਲੇਖ ਮਿਲਿਆ ਜਿਸ ਵਿੱਚ ਵਿੱਤੀ ਸੰਪਾਦਕ ਵਪਾਰਕ ਐਪਲੀਕੇਸ਼ਨ ਦੀ ਜਾਂਚ ਕਰ ਰਿਹਾ ਸੀ।
ਉਸਨੇ ਲਿਖਿਆ ਕਿ AI ਇੱਕ ਐਲਗੋਰਿਦਮ ਬਣਾਇਆ ਹੈ। ਜੇ ਸਾਫ਼ ਸ਼ਬਦਾਂ 'ਚ ਦੱਸੀਏ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸੀ ਨੇ ਇੱਕ ਐਲਗੋਰਿਦਮ ਬਣਾਇਆ ਹੈ ਜਿਸ ਵਿੱਚ ਕ੍ਰਿਪਟੋ ਕਰੰਸੀ, ਸਟਾਕ, ਮੁਦਰਾਵਾਂ ਅਤੇ ਹੋਰ ਵਿੱਤੀ ਸਾਧਨਾਂ ਦਾ ਵਪਾਰ ਕਰਕੇ ਆਪਣੇ ਗਾਹਕ ਲੱਖਾਂ ਰੁਪਏ ਕਮਾ ਸਕਦੇ ਹਨ। ਉਸਨੇ ਬੜਾ ਉਤਸ਼ਾਹਿਤ ਹੋ ਕੇ ਇਸ ਚੀਜ਼ ਬਾਰੇ ਹੋਰ ਜਾਣਨ ਲਈ ਆਪਣੀ ਇੱਛਾ ਪ੍ਰਗਟ ਕੀਤੀ, ਜਿਸ ਤੋਂ ਬਾਅਦ ਉਸ ਗ੍ਰਾਹਕ ਨੇ ਉਸ ਨੂੰ ਉਸ ਐਪ ਬਾਰੇ ਦੱਸਿਆ ਅਤੇ ਉਸ ਦੀ ਪ੍ਰਭਾਵਸ਼ੀਲਤਾ ਬਾਰੇ ਦੱਸਿਆ, ਐਲਗੋਰਿਦਮ ਬਾਰੇ ਦੱਸਿਆ ਅਤੇ ਮੁਨਾਫਾ ਕਮਾਉਣ ਬਾਰੇ ਵੀ ਦੱਸਿਆ। ਉਸਨੇ ਦੱਸਿਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸੀ ਨੇ ਬਾਜ਼ਾਰਾਂ ਅਤੇ ਆਰਥਿਕ ਸਥਿਤੀ ਬਾਰੇ ਲੱਖਾਂ ਦੀ ਜਾਣਕਾਰੀ ਦੀ ਪ੍ਰਤੀਕਿਰਿਆ ਦਿੱਤੀ ਹੈ, ਜਿਸ ਨਾਲ ਕਿਸੇ ਵੀ ਵਿਅਕਤੀ ਨੂੰ ਨਿਵੇਸ਼ ਵਿੱਚ ਚਾਹੇ ਕੋਈ ਗਿਆਨ ਹੈ, ਅਨੁਭਵ ਹੈ, ਚਾਹੇ ਨਹੀਂ ਹੈ, ਤਾਂ ਉਹ ਆਦਮੀ ਵੀ ਅਮੀਰ ਬਣਨ ਦੇ ਯੋਗ ਬਣਾਇਆ ਗਿਆ। ਰੇਨੂ ਨੇ ਜੋ ਸੁਣਿਆ, ਉਸ ਨੂੰ ਸੁਣ ਕੇ ਉਹ ਹੈਰਾਨ ਰਹਿ ਗਈ। ਸ਼ੁਰੂਆਤੀ ਦੌਰ ਦੇ ਵਿੱਚ ਉਸਨੇ 20,000 ਰੁਪਏ ਦੀ ਰਕਮ ਤੋਂ ਸ਼ੁਰੂਆਤ ਕੀਤੀ, ਪਰ 20,000 ਰੁਪਏ ਰਕਮ ਲਗਾਉਣ ਤੋਂ ਬਾਅਦ 1,36,699 ਰੁਪਏ ਉਸਨੇ ਕਮਾ ਲਏ, ਜੋ ਕਿ ਉਹ ਬੈਂਕ ਵਿੱਚ ਕੰਮ ਕਰਕੇ 5 ਤੋਂ 6 ਮਹੀਨਿਆਂ ਵਿੱਚ ਕਮਾਉਂਦੀ ਸੀ। ਇਹ ਸਿਰਫ 5 ਦਿਨਾਂ ਵਿੱਚ ਹੀ ਹੋ ਗਿਆ ਤੇ 8 ਘੰਟੇ ਕੰਮ ਕਰਨ ਦੀ ਬਜਾਏ ਉਸ ਨੂੰ ਥੋੜ੍ਹਾ ਸਮਾਂ ਆਪਣੇ ਇਸ ਕੰਮ ਨੂੰ ਦੇਣਾ ਪੈਂਦਾ ਸੀ। ਇਸ ਤੋਂ ਬਾਅਦ ਉਸਨੇ ਫੁੱਲ ਟਾਈਮ ਇਸ ਕੰਮ ਦੇ ਉੱਪਰ ਲਗਾ ਦਿੱਤਾ। ਉਸਨੇ ਦੇਖਿਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸੀ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਕਿੰਨੀ ਤਾਕਤਵਰ ਹੈ, ਕਿਉਂਕਿ ਹਰ ਇੱਕ ਬੰਦਾ ਪੈਸੇ ਕਮਾਉਣਾ ਚਾਹੁੰਦਾ, ਆਪਣੀ ਜ਼ਿੰਦਗੀ ਨੂੰ ਬਿਹਤਰ ਕਰਨਾ ਚਾਹੁੰਦਾ। ਤੇ ਮੁਦਰਾਵਾਂ ਦੀ ਗੱਲ ਕਰੀਏ, ਸਟਾਕਸ ਦੀ ਗੱਲ ਕਰੀਏ ਜਾਂ ਕ੍ਰਿਪਟੋ ਕਰੰਸੀ ਦੀ ਗੱਲ ਕਰੀਏ ਤਾਂ ਬਹੁਤ ਲੋਕਾਂ ਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੈ, ਪਰ ਆਰਟੀਫਿਸ਼ੀਅਲ ਇੰਟੈਲੀਜੈਂਸੀ ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਪ੍ਰਦਾਨ ਕਰਦੀ ਹੈ, ਜਿਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਕਦੋਂ ਪੈਸੇ ਨਿਵੇਸ਼ ਕਰਨੇ ਨੇ, ਕਿੰਨੇ ਪੈਸੇ ਨਿਵੇਸ਼ ਕਰਨੇ ਨੇ ਤੇ ਉਸ ਦਾ ਤੁਹਾਨੂੰ ਕਿੰਨਾ ਪ੍ਰੋਫਿਟ ਹੈ ਜੋ ਤੁਹਾਨੂੰ ਵਾਪਸ ਮਿਲੇਗਾ। ਇਸ ਤੋਂ ਬਾਅਦ ਰੇਨੂ ਲਗਾਤਾਰ ਇਨਵੈਸਟ ਕਰਦੀ ਰਹੀ ਤੇ ਅੱਜ ਰੇਨੂ ਕਰੋੜਪਤੀ ਬਣ ਚੁੱਕੀ ਹੈ, ਜਿਸ ਤੋਂ ਬਾਅਦ ਉਸਨੇ ਖਾਸ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵੀ ਆਪਣੀ ਪੂਰੀ ਕਹਾਣੀ ਦੱਸੀ ਅਤੇ ਉਹ ਹੁਣ ਅੱਗੇ ਹੋਰ ਲੋਕਾਂ ਨੂੰ ਵੀ ਮੋਟੀਵੇਟ ਤੇ ਇੰਸਪਾਇਰ ਕਰਦੀ ਹੈ, ਜਿਸ ਨਾਲ ਲੋਕ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਣ ਅਤੇ ਲੱਖਾਂ ਰੁਪਏ ਆਰਟੀਫਿਸ਼ੀਅਲ ਇੰਟੈਲੀਜੈਂਸੀ ਤੋਂ ਕਮਾ ਸਕਣ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਲਈ ਦੇਖਦੇ ਰਹੋ Hamdard TV।